ਕਹੋ ਮਾੜਾ ਜਿਹਾ ਰੱਬ ਨੂੰ, ਮਾਵਾਂ ਦੀ ਤਾਂ ਸੁਣਦਾ ਹੋਊਗਾ ਉਹ। ਹੋਰ ਭਾਵੇਂ ਕਿਸੇ ਦੀ ਸੁਣੇ ਸੁਣੇ, ਮਾਵਾਂ ਦੀ ਤਾਂ ਸੁਣੂਗਾ ਹੀ ਰੱਬ, ਕਿ ਨਹੀਂ? ਮਸੰਮੀ ਵੀ ਖਾ ਗਈ। ਧਿਆਨ ਤਾਂ ਖਾਣ ਵੱਲ ਹੀ ਆ ਬਸ, ਹੋਰ ਕੋਈ ਕੰਮ ਨਹੀਂ ਇਹਨੂੰ ਚਾਹੀਦਾ। ਖਾਣ ਨੂੰ ਦੇ ਦਿਓ ਬਸ। ਔਰ ਇੱਥੇ ਆਪਾਂ ਰਾਹ ਬੰਦ ਕਰ ਦਿੰਦੇ ਹੁੰਦੇ ਆ, ਕਿਉਂਕਿ ਕੋਕੋ ਇੱਥੋਂ ਲੰਘਦੀ ਇੱਦਾਂ, ਅੰਦਰੋਂ ਆ ਕੇ ਇੱਥੋਂ ਲੰਘਦੀ ਹੈ ਤੇ ਪੂਰਾ ਖਲਾਰਾ ਪਾਉਂਦੀ ਫਿਰ ਇੱਥੇ, ਮਤਲਬ ਆਪ ਵੀ ਲਿਬੜਦੀ ਹੈ, ਨਾਲੇ ਚਿੱਚੜ ਪਵਾਉਂਦੀ ਹੈ। ਇਸ ਕਰਕੇ ਇੱਥੇ ਆਪਾਂ ਬੀਜ ਬਿਜਾਈ ਕਰਾਂਗੇ, ਪਾਪਾ ਬੀਜਾਂਗੇ ਇੱਥੇ ਮੂਲੀਆਂ, ਮੇਥੀ, ਧਨੀਆ। ਇੱਕ ਹੋਰ ਚੀਜ਼ ਕਿਹੜੀ ਹੁੰਦੀ ਆ? ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਨਵੇਂ vlog ਦੇ ਵਿੱਚ। ਕਿਵੇਂ ਸਾਰੇ ਜਾਣੇ, ਠੀਕ ਠਾਕ? ਅਸੀਂ ਵੀ ਠੀਕ ਠਾਕ। ਹੋਰ ਡੈਡੀ, ਹੋਰ ਮੰਮੀ?
ਠੀਕ ਠਾਕ।
ਸਤਿ ਸ਼੍ਰੀ ਅਕਾਲ ਬੁਲਾ ਸਾਰਿਆਂ ਨੂੰ ਇੱਕ ਵਾਰੀ।
ਸਤਿ ਸ਼੍ਰੀ ਅਕਾਲ ਜੀ।
ਕੀ ਕੀ ਖਵਾ ਰਹੇ ਹੋ ਸਾਰਿਆਂ ਨੂੰ?
ਮਸੰਮੀ ਖਾਓ, ਸੇਬ ਖਾਓ।
ਆ ਚੁੜੇਲ ਨੇ ਖਾ ਲਈ?
ਇਹਨੂੰ ਪਾਤਾ ਸੇਬ, ਸੰਤਰਾ।
ਖਾ ਲਏ ਪੁੱਤ? ਸੇਵੀਆਂ ਸੇਵੀਆਂ ਖਾ ਲਈਆਂ ਸੀ? ਸੇਵੀਆਂ ਸੇਵੀਆਂ ਖਾ ਲਈਆਂ ਸੀ ਤੂੰ, ਹੈਂ? ਸਭ ਤੋਂ ਮੂਹਰੇ ਸੇਬ ਦੇ ਦਿਓ ਤੇ ਭਾਵੇਂ ਤੇ ਕੇਲੇ ਦੇ ਦਿਓ ਤੇ ਭਾਵੇਂ ਕੀਨੂ ਦੇ ਦਿਓ ਤੇ ਭਾਵੇਂ ਮੌਸਮੀਆਂ ਦੇ ਦਿਓ ਤੇ ਭਾਵੇਂ ਆਲੂ ਕੱਚੇ ਦੇ ਦਿਓ। ਇੰਨਾ ਭੁੱਖੜ ਕੁੱਤਾ ਇਹ, ਹਨਾ? ਭੁੱਖੜ ਕੁੱਤਾ ਇਹ। ਮੀਂਹ ਮੂੰਹ ਪੈ ਗਿਆ ਅੱਜ ਮੰਮੀ ਕਿ ਨਹੀਂ? ਮੀਂਹ ਵੀ ਪੈ ਚੁੱਕਾ ਆ। ਇੱਕ ਦੋ ਦਿਨ ਤੱਕ ਆਪਾਂ ਮੂਲੀਆਂ ਬੀਜ ਦਾਂਗੇ, ਫਿਰ ਖਾਵਾਂਗੇ ਆਪਾਂ ਠੰਡ ਦੇ ਵਿੱਚ ਮੂਲੀਆਂ ਵਾਲੇ ਪਰੌਂਠੇ ਭਾਈ। ਲਓ ਯਾਰ, ਢਿੱਡ ਆ ਕਿ ਖੂਹ ਆ? ਨਿੱਕਾ ਇਹਦਾ ਢਿੱਡ ਆ ਤੇ ਰੱਜਦੀ ਨਹੀਂ। ਹਾਂ।
ਮੈਂ ਕਿਹਾ ਇਹਦਾ ਨਹੀਂ ਭਰਨਾ ਢਿੱਡ।
ਪਤਾ ਨਹੀਂ ਕਿਹੋ ਜਿਹਾ ਕੁੱਤਾ ਇਹ।
ਲੈ।
ਸੇਬ, ਕੇਲੇ, ਹੈਂ?
ਲੈ।
ਤੇ ਆਪਣਾ ਆਲੂ ਕੱਚੇ, ਦਹੀਂ ਰੋਟੀ ਤਾਂ ਚੱਲ ਦੇਣੀ ਹੀ ਦਿੰਦੇ ਆ, ਸਾਰਾ ਕੁਝ ਖਾਣਾ ਹੁੰਦਾ ਹੈ। ਕਿਉਂ ਪੁੱਤ? ਉਹ ਦੇ ਛਾਲਾਂ ਦੇ ਕਿਉਂ ਮਾਰ ਤੇਰੀ। ਅੱਛਾ, ਵੀ ਥੱਲੇ ਰੱਖਦੇ ਵੀ ਛਾਲ ਮਾਰਨੀ ਪੈਂਦੀ ਹੈ ਕਹਿੰਦੀ ਆ। ਆਹੋ ਤੇ ਖਿੱਚਦੀ ਵੀ ਬੜੀ ਛੇਤੀ ਹੈ ਇਹ। ਇਹ ਆਓ ਤੇ ਇਹ ਆਓ। ਮੈਨੂੰ ਲੱਗਦਾ ਇਹਦੀ ਭੁੱਖ ਭੱਖ ਜ਼ਿਆਦਾ ਲੱਗਣ ਲੱਗ ਪਈ ਹੈ।
ਉਹ ਖਾਂਦੀ ਹੁਣ ਇਹ।
ਰੋਟੀਆਂ ਖਾ ਕੇ, ਡੇਢ ਰੋਟੀ ਖਾ ਕੇ, ਉਸ ਤੋਂ ਬਾਅਦ ਫਿਰ ਉਹ ਦੇ ਇੱਕ ਵਾਰ ਇਹਨੂੰ ਚੀਜ਼ ਦੇ ਦੋ, ਫਿਰ ਪਿੱਠ ਦੂਜੇ ਪਾਸੇ ਰੈਡੀ ਕਰਕੇ ਨਾ ਇਹ ਫਿਰ ਖਾਂਦੀ ਆ।
ਜਿਹਨੇ ਚੀਜ਼ ਦਿੱਤੀ ਆ, ਉਹਨੇ ਤੇ ਦੁਬਾਰਾ ਲੈਣੀ ਤੇਰੇ ਤੋਂ? ਹੈਂ? ਤੇਰੇ ਤੋਂ ਕੋਈ ਚੀਜ਼ ਲੈਣੇ ਸੀ ਵਾਪਸ?
ਨਹੀਂ ਦੇਣੀ।
ਬਾਕੀ ਟਾਈਮ ਹੋ ਗਿਆ, 4 ਵੱਜਣ ਵਾਲੇ ਆ ਤੇ ਆਪਣਾ ਕੰਮ ਕਾਰ 6:30 ਵਜੇ ਸ਼ੁਰੂ ਹੋਣਾ ਆ। ਹੁਣ ਮਾੜੀ ਮੋਟੀ ਸੈਰ ਕਰਕੇ ਆਏ ਆ ਤੇ ਹੁਣ ਆਪਾਂ ਨਹਾਵਾਂਗੇ, ਧੋਵਾਂਗੇ ਤੇ ਫਿਰ ਥੋੜ੍ਹਾ ਜਿਹਾ ਸੋਵਾਂਗੇ ਤਾਂ ਜੋ ਸਾਰੀ ਰਾਤ ਆਪਾਂ ਡਿਊਟੀ ਕਰ ਸਕੀਏ। ਤੇ ਰਮਨ ਦਾ ਤੁਹਾਨੂੰ ਪਤਾ ਹੀ ਆ ਉਹ।
ਕੱਪੜੇ ਧੋ ਰਹੀ ਸੀ, ਉਦੋਂ ਬਣਾ ਲੈਣਾ।
ਕਿੰਨੇ?
ਜਦੋਂ ਮੈਂ ਕੱਪੜੇ ਧੋ ਰਹੀ ਸੀ, ਪਾ ਰਹੀ ਸੀ, ਉਦੋਂ ਬਣਾ ਲੈਣਾ ਸੀ।
ਮੈਂ? ਅੱਛਾ, vlog। ਉਦੋਂ ਮੈਂ ਬਾਹਰ ਚਲਾ ਗਿਆ ਸੀਗਾ। ਰਮਨ ਜਿਵੇਂ ਤੁਹਾਨੂੰ ਪਤਾ ਹੈ, ਉਹ ਬਾਹਰ ਮੋਹਾਲੀ ਆ, ਉਹਦੀ ਡੇ ਡਿਊਟੀ ਆ, ਨਾਈਟ ਨਹੀਂ ਹੈਗੀ, ਉਹਦੀ ਡੇ ਆ, ਮੇਰੀ ਨਾਈਟ ਆ। ਇਸ ਕਰਕੇ ਮੈਂ ਸ਼ਾਮ ਨੂੰ ਕਰੂੰਗਾ ਡਿਊਟੀ। ਹੁਣ ਆਪਾਂ ਸਵੇਰੇ ਆਪਾਂ vlog ਵਲੂਗ ਬਣਾ ਲੈਂਦੇ ਹੁੰਦੇ ਆ। ਰੋਟੀ ਪਾਣੀ ਆਪਾਂ ਛਕ ਲਿਆ, ਅੱਜ vlog ਬਣਾਇਆ ਨਹੀਂਗਾ ਤੇ ਹੁਣ ਸ਼ੁਰੂ ਕੀਤਾ ਸ਼ਾਮ ਨੂੰ ਮੈਂ। ਬਾਕੀ ਨਾਲ ਦੇ ਪਲਾਟ ਦੇ ਵੀ ਮੀਂਹ ਪੈ ਚੁੱਕਾ ਆ, ਕੱਪੜੇ ਅੱਜ ਧੋਤੇ ਮੰਮੀ ਨੇ ਤੇ ਮੀਂਹ ਪੈ ਚੁੱਕਾ ਆ ਤੇ ਸਾਰੀ ਜਿਹੜੀ ਜ਼ਮੀਨ ਆ ਉਹ ਗਿੱਲੀ ਹੋ ਗਈ ਆ। ਹੁਣ ਇਹਦੇ 'ਚ ਨਾ ਰੋੜੀ ਜਿਹੀ ਕੱਢ ਕੇ ਤੇ ਮੂਲੀਆਂ ਬੀਜਾਂਗੇ 2-4 ਦਿਨਾਂ ਤੱਕ। ਇੱਥੇ ਆਪਾਂ ਰਾਹ ਬੰਦ ਕਰ ਦਿੰਦੇ ਹੁੰਦੇ ਆ ਕਿਉਂਕਿ ਕੋਕੋ ਇੱਥੋਂ ਲੰਘਦੀ ਇੱਦਾਂ, ਅੰਦਰੋਂ ਆ ਕੇ ਇੱਥੋਂ ਲੰਘਦੀ ਹੈ ਤੇ ਪੂਰਾ ਖਲਾਰਾ ਪਾਉਂਦੀ ਫਿਰ ਇੱਥੇ, ਮਤਲਬ ਆਪ ਵੀ ਲਿਬੜਦੀ ਹੈ, ਨਾਲੇ ਚਿੱਚੜ ਪਵਾਉਂਦੀ ਹੈ। ਇਸ ਕਰਕੇ ਇੱਥੇ ਆਪਾਂ ਬੀਜ ਬਿਜਾਈ ਕਰਾਂਗੇ, ਪਾਪਾ ਬੀਜਾਂਗੇ ਇੱਥੇ ਮੂਲੀਆਂ, ਮੇਥੀ, ਧਨੀਆ, ਇੱਕ ਹੋਰ ਚੀਜ਼ ਕਿਹੜੀ ਹੁੰਦੀ ਹੈ, ਪਾਲਕ। ਹਾਂ, ਮੂਲੀਆਂ, ਮੇਥੀ, ਧਨੀਆ, ਪਾਲਕ, ਚਾਰ ਚੀਜ਼ਾਂ ਬੀਜਾਂਗੇ। ਉਨੀ ਇਹ ਚਾਰ ਚੀਜ਼ਾਂ ਜਿੰਨੀ ਜਗ੍ਹਾ ਠੀਕ ਹੈ ਇੱਥੇ। ਇੱਥੇ ਆ ਚਿੜੀਆਂ ਵੀ ਬੋਲਦੀਆਂ ਨੇ ਆ ਕੇ, ਸ਼ਹਿਰਾਂ ਦੇ ਵਿੱਚ ਇੱਦਾਂ ਨਹੀਂ ਹੁੰਦਾ ਯਾਰ। ਵੈਸੇ ਤਾਂ ਇਹ ਵੀ ਪਿੰਡ ਨਹੀਂ ਹੈਗਾ, ਹੈਗਾ ਸ਼ਹਿਰ ਹੀ ਆ, ਪਰ ਖੁੱਲ੍ਹੀ ਜਗ੍ਹਾ ਹੋਣ ਕਰਕੇ ਨਾ ਚਿੜੀਆਂ ਚੁੜੀਆਂ ਇੱਥੇ ਇਹਨਾਂ ਦੀ ਆਵਾਜ਼ ਆਉਂਦੀ ਰਹਿੰਦੀ ਹੈ, ਇੱਦਾਂ ਲੱਗਦਾ ਵੀ ਆਹਾ ਹਾ ਹਾ ਹਾ, ਨਜ਼ਾਰੇ ਵਾਲੀ ਚੀਜ਼। ਸ਼ਹਿਰਾਂ ਦੇ ਵਿੱਚ ਨਹੀਂ ਦੇਖਣ ਨੂੰ ਮਿਲਦੀਆਂ, ਸੁਣਨ ਨੂੰ ਮਿਲਦੀਆਂ। ਇਹ ਚਿੜੀਆਂ ਨਾਲੇ ਉਹ ਨੇ ਜਿਹੜੀਆਂ ਗਾਇਬ ਵੀ ਹੋ ਗਈਆਂ ਨੇ, ਮਤਲਬ ਬਹੁਤ ਘੱਟ ਰਹਿ ਗਈਆਂ ਨੇ, ਪਹਿਲਾਂ ਬਹੁਤ ਹੁੰਦੀਆਂ ਸੀ, ਫਿਰ ਵੀ ਦੇਖਣ ਨੂੰ ਮਿਲ ਰਹੀਆਂ ਨੇ ਹਜੇ। ਸੋ ਇਹ ਖੁਸ਼ੀ ਦੀ ਗੱਲ ਆ। ਮਸੰਮੀ ਵੀ ਖਾ ਗਈ। ਇੰਨਾ ਕੁਛ ਇਹਨੂੰ ਪਚੀ ਕਿਵੇਂ?
ਸੰਮੀ, ਸੇਬ।
ਇੰਨਾ ਕੁਛ ਇਹਨੂੰ ਪਚੀ ਕਿਵੇਂ ਜਾਂਦਾ ਆ? ਹੈਂ? ਸਾਰਾ ਕੁਝ ਹੀ ਖਾਂਦਾ ਇਹ, ਸਾਰਾ ਕੁਝ ਹੀ ਖਾਂਦਾ। ਕੋਕੋ ਆਲਾ ਪੁੱਤ, ਲਿਖ ਮਾਮਾ ਤੈਨੂੰ, ਉਰੇ ਆ, ਉਰੇ ਆ, ਉਰੇ ਆ। ਧਿਆਨ ਤਾਂ ਖਾਣ ਵੱਲ ਹੀ ਆ ਬਸ, ਹੋਰ ਕੋਈ ਕੰਮ ਨਹੀਂ ਇਹਨੂੰ ਚਾਹੀਦਾ। ਖਾਣ ਨੂੰ ਦੇ ਦਿਓ ਬਸ। ਹੋਰ ਇਹ ਅੱਛਾ, ਨਾਲ ਖਿਜੀ ਵੀ ਜਾਣਾ ਵੀ ਮੈਨੂੰ ਫੜਾ ਨਹੀਂ ਰਹੀ ਹੈ। ਇਹ ਆ ਤੇ ਅੱਜ 26 ਸਤੰਬਰ ਆ, ਸਤੰਬਰ ਚੜ੍ਹ ਗਿਆ ਵੀ। ਠੰਡ ਠੁੰਡ ਦਾ ਕੋਈ ਨਾਮੋ ਨਿਸ਼ਾਨ ਨਹੀਂ। ਤਾਂ ਰਾਤ ਨੂੰ ਏਸੀ ਵੀ ਲਾਉਣਾ ਪੈਂਦਾ ਕਦੀ ਕਦੀ। ਫਿਲਹਾਲ ਤਾਂ ਪੱਖੇ ਦਾ ਕੰਮ ਚੱਲ ਰਿਹਾ, ਮੀਂਹ ਪੈਣ ਕਰਕੇ ਠੰਡ ਹੋਈ ਨਾ।
ਸਤੰਬਰ, ਅਕਤੂਬਰ।
ਕੱਲ ਬਹੁਤ ਗਰਮੀ।
ਦੇਖੋ, ਸ਼ਾਇਦ ਅਗਲੇ ਮਹੀਨੇ ਠੰਡ ਆ ਜਾਵੇ। ਹੁਣ ਤਾਂ ਆ ਜਾਣੀ ਚਾਹੀਦੀ ਸੀ ਯਾਰ, ਅਗਸਤ ਦੇ ਵਿੱਚ ਮੌਸਮ ਬਦਲਣਾ ਸ਼ੁਰੂ ਹੋ ਜਾਂਦਾ ਸੀ ਪਹਿਲਾਂ। ਅਗਸਤ ਵੀ ਲੰਘ ਗਿਆ, ਸਤੰਬਰ ਦੀ 26 ਤਰੀਕ ਵੀ ਆ ਗਈ ਆ। ਬੁਰਾ ਹਾਲ ਆ। ਠੰਡ ਆਉਣੀ ਚਾਹੀਦੀ ਸੀ ਹੁਣ ਤੱਕ ਤਾਂ, ਠੰਡ ਦਾ ਬੜਾ ਨਜ਼ਾਰਾ ਆਉਂਦਾ ਗਰਮੀਆਂ ਦਾ। ਬਸ ਕਰ ਤੂੰ, ਢਿੱਡ ਪਾੜ ਜੂ ਤੇਰਾ। ਓ ਡੰਗਰ, ਢਿੱਡ ਪਾੜ ਜੂ ਤੇਰਾ। ਹੈਂ, ਰੱਜਦੀ ਨਹੀਂ। ਜਦੋਂ ਤੱਕ ਅਸੀਂ ਖਾਂਦੇ ਰਹਿੰਦੇ ਆ, ਉਦੋਂ ਤੱਕ ਇਹ ਨਹੀਂ ਹਟਦੀ। ਲੈ, ਮੰਗਦੀ ਹੈ ਵੀ ਦੋ।
ਥੱਪੜ ਦੇ ਕੇ ਪਰਾਂ ਜਾਂਦੀ ਹੈ।
ਮੰਗਦੀ ਹੈ ਵੀ ਦੋ। ਸਹੀ ਟਾਈਮ ਤੇ ਸਹੀ ਚੀਜ਼ ਹੋਣੀ ਚਾਹੀਦੀ ਹੈ। ਗਰਮੀਆਂ 'ਚ ਗਰਮੀਆਂ ਤੇ ਠੰਡ ਦੇ ਟਾਈਮ 'ਚ ਫਿਰ ਠੰਡ। ਹੁਣ ਇਹ ਟਾਈਮ ਠੰਡ ਦਾ ਚੱਲਦਾ ਪਿਆ। ਕਿਉਂ ਨਹੀਂ ਪੈ ਰਹੀ ਠੰਡ?
ਜਿੰਨੀ ਗਰਮੀ ਪਈ, ਉਨੀ ਠੰਡ ਪਈ।
ਪਰ ਠੰਡ ਪੈਂਦੀ ਥੋੜਾ, 2 ਕੁ ਮਹੀਨੇ, 3 ਮਹੀਨੇ। ਗਰਮੀ ਪੈ ਰਹੀ ਹੈ
8 ਮਹੀਨੇ।
7-8 ਮਹੀਨੇ। ਕਹੋ ਮਾੜਾ ਜਿਹਾ ਰੱਬ ਨੂੰ, ਮਾਵਾਂ ਦੀ ਤਾਂ ਸੁਣਦਾ ਹੋਊਗਾ ਉਹ। ਹੋਰ ਭਾਵੇਂ ਕਿਸੇ ਦੀ ਸੁਣੇ ਸੁਣੇ, ਮਾਵਾਂ ਦੀ ਤਾਂ ਸੁਣੂਗਾ ਹੀ ਰੱਬ, ਕਿ ਨਹੀਂ? ਮਾੜਾ ਕਹੋ।
ਉਹੋ ਜਿਹਾ ਹੋ ਗਿਆ।
ਹੈਂ?
ਰੱਬ ਵੀ ਉਹੋ ਜਿਹਾ ਹੋ ਗਿਆ ਦੁਨੀਆ ਨੂੰ ਦੇਖ ਦੇਖ ਕੇ।
ਦੁਨੀਆ ਨੂੰ ਦੇਖ ਕੇ ਤਾਂ ਚੱਲ ਰੱਬ ਉਹੋ ਜਿਹਾ ਹੋ ਗਿਆ, ਪਰ ਸੁਣਨੀ ਤਾਂ ਚਾਹੀਦੀ ਹੈ ਗੱਲ। ਕਰਿਓ ਅਰਦਾਸ ਠੰਡ ਦੀ। ਵੈਸੇ ਆ ਹੀ ਜਾਣੀ ਹੈ 10-15 ਦਿਨ ਤੱਕ। ਇੰਨਾ ਬਰਦਾਸ਼ਤ ਕੀਤਾ ਕਾਕੇ, ਥੋੜਾ ਹੋਰ ਕਰ ਲੈ।
ਅੱਜ ਠੰਡਾ ਮੌਸਮ ਹੈ, ਕੱਲ ਬੁਰਾ ਹਾਲ।
ਠੰਡ ਠੰਡ ਮੈਂ ਤਾਂ ਕਰਦਾ ਪਿਆ ਕਿਉਂਕਿ ਨਾ ਠੰਡ ਦੀ ਮੌਜ ਬਹੁਤ ਹੈ।
ਤੇ ਇਹਨੂੰ ਨਵਾਇਆ।
ਇੱਕ ਤੇ ਆ ਏਸੀ ਕੂਲਰ ਦਾ ਚੱਕਰ ਨਹੀਂ ਰਹਿੰਦਾ ਜੇ ਲਾਈਟ ਲੂਟ ਚਲੀ ਜਾਵੇ ਤਾਂ, ਕੁਦਰਤੀ ਠੰਡ। ਦੂਜਾ ਨਾ ਠੰਡ ਦੇ ਵਿੱਚ ਖਾਣ ਪੀਣ ਦੀਆਂ ਚੀਜ਼ਾਂ ਜਿਹੜੀਆਂ ਵੰਨ ਸੁਵੰਨੀਆਂ ਹੁੰਦੀਆਂ। ਗਰਮੀਆਂ 'ਚ ਆਹੀ ਮੂੰਗੀ ਮਸਰੀ ਤੇ ਬਤਾਊਂ ਤੇ ਆਹ ਚੀਜ਼ਾਂ ਬਸ। ਠੰਡ ਦੇ ਵਿੱਚ ਹੁੰਦੇ
ਆ ਫੜਾ ਜਿਹੜਾ ਗੰਦ ਪਾਇਆ।
ਆਲੂ ਮਟਰ, ਗਾਜਰ, ਸਾਗ, ਮੱਕੀ ਦੀ ਰੋਟੀ, ਇਧਰੋਂ ਪੰਜੀਰੀਆਂ, ਬੇਸਣ, ਹੋਰ ਕੀ ਹੁੰਦਾ ਵੀ, ਗਾਜਰ ਪਾ, ਹਨਾ, ਇਹ ਚੀਜ਼ਾਂ ਹੁੰਦੀਆਂ ਠੰਡ 'ਚ ਨਾ।
ਸਾਗ, ਮੱਕੀ ਦੀ ਰੋਟੀ।
ਇਹ ਤਾਂ ਮੇਨ, ਇਹਦੇ ਕਰਕੇ ਤਾਂ ਠੰਡ ਦੀ ਉਡੀਕ ਕਰੀਦੀ ਹੈ, ਸਾਗ ਤੇ ਮੱਕੀ ਦੀ ਰੋਟੀ। ਤਾਂ ਕਹਿ ਰਿਹਾ ਮੈਂ ਠੰਡ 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 ਆ ਜਾਵੇ।
ਸਾਗ ਬਣਾ ਲੈਣਾ ਹੁਣ।
ਗੰਦਲਾਂ ਦਾ?
ਹਾਂ, ਦੂਜੇ ਤੋਰੀਏ ਦਾ।
ਤੋਰੀਏ ਦਾ ਸਾਗ ਕਿੱਥੇ ਸਵਾਦ ਬਣਦਾ ਹੈ? ਗੰਦਲਾਂ ਦਾ ਬਣਦਾ। ਉਹ ਜਦੋਂ ਆਊਗਾ।
ਚੁੱਪ ਕਰ ਜਾ ਏ।
ਮਾਰੋ ਇਹਦੇ ਕੰਨ ਤੇ।
ਤੈਨੂੰ ਖਾਣ ਤੋਂ ਬਿਨਾਂ ਕੰਮ ਨਹੀਂ ਹੈਗਾ, ਤੇਰਾ ਧਿਆਨ ਵਿੱਚ ਹੀ ਰਹਿੰਦਾ ਹੈ। ਅਕਲ ਦਾ ਘਾਟਾ। ਸਾਰਾ ਦਿਨ ਖਾਣਾ ਦੇ ਦੋ।
ਖਾਣ ਵਾਲੀ ਧਿਆਨ ਆ, ਦਿੱਤੀ ਰੋਟੀ ਤਾਂ ਵੀ ਧਿਆਨ।
ਜਦੋਂ ਤੱਕ ਤੁਸੀਂ ਆਹ ਪਲੇਟ ਨਹੀਂ ਨਾ ਖਾਲੀ ਕਰਦੇ ਮੰਮੀ, ਉਦੋਂ ਤੱਕ ਇਹਨੂੰ ਲੱਗਣਾ ਨਹੀਂਗਾ ਵੀ ਹਾਂ ਵੀ ਕੁਝ ਖਾ ਰਹੇ ਆ ਜਾਂ ਨਹੀਂ, ਤਾਂ ਹਟੂਗੇ। ਫਿਰ ਟਿਕ ਕੇ ਬਹਿ ਜੂ ਆਰਾਮ ਨਾਲ ਸਾਈਡ ਤੇ ਜਾ ਕੇ। ਹੁਣ ਇਹਨੂੰ ਇਦਾਂ ਲੱਗ ਰਿਹਾ ਤੁਸੀਂ ਕਿ ਛਿੱਲੜ ਜਿਹੇ ਛਿੱਲੀ ਜਾਂਦੇ ਇਹਦੇ ਵਾਸਤੇ।
ਇਹ ਕਿਹੜਾ ਖਾਲੀ?
ਆ ਪਰ ਇਹਨੂੰ ਲੱਗਦਾ ਵੀ ਕੁਝ ਹੈਗਾ ਹਜੇ ਖਾਣ ਨੂੰ, ਇਸ ਕਰਕੇ ਇਹ ਤੜਫਦੀ ਆ।
ਕੁਛ ਨਹੀਂ ਹੈਗਾ ਤੇ ਖਾਲੀ ਹੈ।
ਪਲੇਟ ਕਰੋ ਪਰਾਂ ਤੇ ਹੁਣ ਜਾਊਗੀ। ਬਸ ਖੱਪ।
ਆਹ ਵੇਖ ਕਿਵੇਂ ਗੰਦ ਪਾਇਆ। ਨੌਕਰ ਆਂ ਤੇਰੀ ਮੈਂ, ਹੈਂ? ਕਦੀ ਨਵਾਓ ਤੇ ਕਦੀ ਇਹਨੂੰ ਕੁਛ ਕਰੋ, ਕਦੀ ਕੁਛ, ਸਾਰਾ ਦਿਨ ਦਿਮਾਗ ਖਾ ਲੈਂਦੀ। ਨੌਕਰ ਆਂ ਤੇਰੀ ਮੈਂ?
ਉਹ ਪਹਿਲਾਂ ਉਹ ਮੈਂ ਪਲਾਟ ਦੇ ਵਿੱਚ ਬਾਲਟੀ ਰੱਖ ਕੇ ਆਇਆ। ਇਹ ਪਤਾ ਕੀ ਕਰਦੀ ਆ, ਉੱਧਰ ਚਲੀ ਜਾਂਦੀ ਆ, ਉੱਥੇ ਮਿੱਟੋ ਮਿੱਟੀ ਹੋ ਕੇ, ਮਿੱਟੋ ਮਿੱਟੀ ਹੋ ਕੇ ਆਉਂਦੀ ਆ, ਫਿਰ ਇਹਨੂੰ ਫਿਰ ਨਵਾਉਣਾ ਪੈਂਦਾ। ਨਹਾਉਣ ਤੋਂ ਬਾਅਦ ਫਿਰ ਜਾਂਦੀ ਆ, ਫਿਰ ਨਵਾਉਣਾ ਪੈਂਦਾ। ਮਾਰੋ ਛਿੱਤਰ ਇਹਦੇ ਕੰਨ ਤੇ। ਸੋ ਹੁਣ ਥੋੜਾ ਜਿਹਾ ਆਪਾਂ ਸੋਵਾਂਗੇ, ਇੱਥੇ ਹੀ ਕਰਦੇ ਆ ਇਹ vlog ਆਪਾਂ ਖਤਮ। ਦੇਖੋ ਹੁਣ ਭੌਂਕਣਾ ਬੰਦ ਕਰਤਾ ਮੰਮੀ ਨੇ।
ਬਹਿ ਨਹੀਂ ਸੀ ਕਰ।
ਪਤਾ ਲੱਗ ਗਿਆ ਵੀ ਹੁਣ ਨਹੀਂ ਆਇਆ। ਤੇ ਮਿਲਦੇ ਆ ਅਗਲੇ vlog ਦੇ ਵਿੱਚ, ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਾਡੇ ਵੱਲੋਂ ਸਤਿ ਸ੍ਰੀ ਅਕਾਲ ਜੀ।
ਅਜੇ ਵੀ ਤੇ ਦੇਖ ਤੜਫ ਰਹੀ ਹੈ।
ਪਲੇਟ ਰੱਖ ਕੇ ਆਉਂਗੇ ਫੇਰ ਨਹੀਂ। ਕਹਿ ਦੋ ਮੰਮੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੁਹਾਨੂੰ ਸਾਰਿਆਂ ਨੂੰ
ਖੁਸ਼ ਰਹੋ, ਆਬਾਦ ਰਹੋ, ਜ਼ਿੰਦਗੀ ਖੁਸ਼ਹਾਲ ਰਹੋ।
ਜ਼ਿੰਦਗੀ ਖੁਸ਼ਹਾਲ ਰਹੋ, ਜ਼ਿੰਦਗੀ ਖੁਸ਼ਹਾਲ ਰੱਖੋ।
ਖੁਸ਼ੀਆਂ ਮਾਣੋ, ਕਿਸੇ ਦਾ ਦਿਲ ਨਾ ਦੁਖਾਓ।
ਕਿਸੇ ਦਾ ਦਿਲ ਨਾ ਦੁਖਾਓ, ਵੱਡਿਆਂ ਦਾ ਆਸ਼ੀਰਵਾਦ ਆ ਇਹ। ਤੇ ਇਹਦੇ ਨਾਲ ਹੀ ਇਹ vlog ਆਪਾਂ ਕਰਦੇ ਆ ਖਤਮ, ਖਤਮ, ਖਤਮ। ਠੀਕ ਹੈ ਡੈਡੀ? ਤੁਹਾਡੀ ਆਵਾਜ਼ ਨਹੀਂ ਆਈ ਅੱਜ vlog ਦੇ ਵਿੱਚ, ਬੋਲੋ।
ਓਕੇ।
ਓਕੇ, ਅਗਲੇ vlog ਦੇ ਵਿੱਚ ਮਿਲਦੇ ਆ। ਕੁਝ ਚੰਗਾ ਲੱਗਦਾ ਲਾਈਕ ਕਰਿਆ ਕਰੋ, ਕਮੈਂਟ ਤਾਂ ਕਰਿਆ ਹੀ ਕਰੋ ਵੀ ਭਾਈ ਆਹ ਵਧੀਆ ਲੱਗਿਆ ਤੇ ਆਹ ਨਹੀਂ ਵਧੀਆ ਲੱਗਿਆ। ਤੇ ਮਿਲਦੇ ਆ ਇਸ ਤੋਂ ਬਾਅਦ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ, ਉਦੋਂ ਤੱਕ ਲਈ bye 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 bye.